ਲੁਧਿਆਣੇ ਦੇ ਮਾਛੀਵਾੜਾ ਵਿਖੇ ਪੁਲਿਸ ਨੇ ਜਾਨਵਰਾਂ ਦੀ ਤਸਕਰੀ ਕਰਨ ਵਾਲਿਆਂ ਤੇ ਵੱਡਾ ਐਕਸ਼ਨ ਲਿਆ। ਪੰਜਾਬ ਪੁਲਿਸ ਨੇ 3 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਪਛਾਣ ਰੋਬਿਨ ਮਸੀਹ ਧਨਪਤੀ, ਜੋ ਕਿ ਪੁਲਿਸ 'ਚ ਹੋਮਗਾਰਡ ਵਜੋਂ ਤਾਇਨਾਤ ਹੈ, ਤੇ ਪਰਵਿੰਦਰ ਕੁਮਾਰ ਵਜੋਂ ਹੋਈ ਹੈ। ਗਊ ਰੱਖਿਆ ਦਲ ਦੇ ਪ੍ਰਧਾਨ ਨਿਕਸ਼ਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਗਊਆਂ ਦੀ ਤਸਕਰੀ ਹੋ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਰੈਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਬੀਤੀ ਰਾਤ ਜਦੋਂ ਆਪਣੇ ਸਾਥੀਆਂ ਸਮੇਤ ਪਵਾਤ ਪੁਲ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਪਿਕਅਪ ਜੀਪ 'ਚ ਦੋ ਵਿਅਕਤੀ ਬਲਦਾਂ ਨੂੰ ਲੱਦ ਰਹੇ ਸਨ, ਜਦਕਿ 20 ਤੋਂ ਵੱਧ ਬਲਦ ਤੇ ਗਊਆਂ ਆਸ-ਪਾਸ ਖੜੀਆਂ ਸਨ, ਜਿਸ ਦੀ ਸੂਚਨਾ ਉਹਨਾਂ ਨੇ ਪੁਲਿਸ ਨੂੰ ਦਿੱਤੀ ਤੇ ਥਾਣਾ ਮੁਖੀ ਪਵਿੱਤਰ ਸਿੰਘ, ਸਹਾਇਕ ਥਾਣੇਦਾਰ ਹਰਵਿੰਦਰ ਸਿੰਘ ਘੁੰਮਣ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਇਹ ਗਊਆਂ ਤੇ ਬਲਦ ਤਸਕਰੀ ਕਰ ਰਹੇ ਬੁੱਚੜਖਾਨੇ ਲਿਜਾਣ ਵਾਲੇ ਤਿੰਨੋਂ ਤਸਕਰਾਂ ਨੂੰ ਕਾਬੂ ਕਰ ਲਿਆ ਤੇ ਉਹਨਾਂ ਦੀ ਗੱਡੀ ਵੀ ਆਪਣੇ ਕਬਜ਼ੇ 'ਚ ਲੈ ਲਈ। ਥਾਣਾ ਮੁਖੀ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਗਊ ਤੇ ਬਲਦ ਉਹਨਾਂ ਕਿੱਥੇ ਲੈ ਕੇ ਜਾਣੇ ਸਨ ਤੇ ਕਿੱਥੇ ਵੇਚਣੇ ਸਨ ਅਤੇ ਇਸ ਮਾਮਲੇ 'ਚ ਹੋਰ ਵੀ ਕੋਈ ਇਹਨਾਂ ਦਾ ਸਾਥ ਦੇ ਰਿਹਾ ਜਾਂ ਫਿਰ ਨਹੀਂ।
ਹਾਂਜੀ, ਮੇਰਾ ਨਾਮ ਨਿਕਸਨ ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ। ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਕਿ ਇਸ ਜਗ੍ਹਾ ਤੇ ਪੌਤ ਦੇ ਪੁਲ ਤੇ ਤਸਕਰੀ ਹੁੰਦੀ ਹੈ ਤੇ ਪਿਛਲੇ 2 ਸਾਲ ਪਹਿਲਾਂ ਵੀ ਇੱਥੋਂ ਵੱਢ ਕੇ ਗਊਆਂ ਜਾਂਦੀਆਂ ਹੋਈਆਂ ਇੱਕ ਕੇਸ ਇੱਥੇ ਮਾਛੀਵਾੜੇ ਥਾਣੇ 'ਚ ਹੀ ਦਰਜ ਹੋਇਆ ਵਾ, ਜੋ ਕਿ ਇੱਥੇ ਤੇ ਗਊਆਂ ਵੱਢ ਕੇ ਲੈ ਕੇ ਜਾਂਦੇ ਸੀ ਤੇ ਖੱਲਾਂ ਵਗੈਰਾ ਉਹਦੀਆਂ ਨਹਿਰ 'ਚ ਸੁੱਟ ਦਿੰਦੇ ਸੀ। ਤੇ ਉਹ ਤਸਕਰੀ ਦੇ ਜੋ ਸਾਨੂੰ ਇਨਫੋਰਮੇਸ਼ਨ ਸੀ, ਉਸੇ ਦੇ ਆੜ ਕਰਦੇ ਹੋਏ ਅਸੀਂ ਘੱਟੋ ਘੱਟ 20 ਦਿਨ ਤੋਂ ਲਗਾਤਾਰ ਇੱਥੇ ਰੋਜ਼ ਨਾਕਾਬੰਦੀ ਕਰ ਰਹੇ ਸੀ ਤੇ ਪ੍ਰਸ਼ਾਸਨ ਕੋਲ ਵੀ ਅਸੀਂ ਇੱਕ ਦਿਨ ਆਏ ਇੱਥੋਂ, ਇੱਕ ਦਿਨ ਸਾਡੇ ਕੋਲ ਤੇ ਗੱਡੀ ਇੱਥੋਂ ਨਿਕਲ ਗਈ ਸੀ। ਲੇਕਿਨ ਲਗਾਤਾਰ ਸਾਡੇ ਆਉਣ ਤੋਂ ਬਾਵਜੂਦ ਵੀ ਇਹ ਬੜੇ ਤਰੀਕੇ ਦੇ ਨਾਲ, ਸਫਾਈ ਦੇ ਨਾਲ ਕੰਮ ਕਰਦੇ ਰਹੇ। ਤੇ ਰਾਤੀ ਜਦੋਂ ਅਸੀਂ ਪੂਰੇ 12:45 ਤੇ ਅਸੀਂ ਉੱਥੇ ਪੁਲ ਦੇ ਉੱਪਰ ਕ੍ਰਾਸ ਹੋਏ ਤਾਂ ਅਸੀਂ ਦੇਖਿਆ ਕਿ ਇੱਕ ਪਿਕਅਪ ਦੇ ਵਿੱਚ ਕੁਝ ਬੈਲਾਂ ਨੂੰ 3-4 ਬੰਦੇ ਲੋਡ ਕਰ ਰਹੇ ਹੈ ਤੇ ਅਸੀਂ ਜਾ ਕੇ ਉਸੇ ਟਾਈਮ ਮੌਕੇ ਤੇ ਉਹਨਾਂ ਨੂੰ ਪੁੱਛਿਆ ਤੇ ਫੜੇ ਉਹ, ਤੇ ਪਤਾ ਲੱਗਿਆ ਕਿ ਉਹਦੇ ਵਿੱਚੋਂ ਇੱਕ ਬੰਦੇ ਨੇ ਆਪਣਾ ਪੰਜਾਬ ਪੁਲਿਸ ਦਾ ਕਾਰਡ ਕੱਢ ਕੇ ਸਾਨੂੰ ਦਿਖਾਇਆ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ ਔਰ ਹੋਮਗਾਰਡ ਦਾ, ਤੇ ਮੈਂ ਗੁਰਦਾਸਪੁਰ ਤੋਂ ਇੱਥੇ ਗਊਆਂ ਲੈਣ ਆਇਆ। ਜਦੋਂ ਉਹਦੀ ਸਾਰੀ ਪੁੱਛਗਿੱਛ ਕਰਕੇ ਅਸੀਂ ਇਨਕੁਆਇਰੀ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਆਪਣੇ ਇੱਕ ਪੁਲ ਹੈ ਗੁਰਦਾਸਪੁਰ ਦੇ, ਉਹ ਰਾੜਾ ਪੁਲ, ਉੱਥੇ ਉੱਪਰ ਇਹਦੀ ਡਿਊਟੀ ਹੈ ਔਰ ਉੱਥੇ ਇੱਕ ਮੰਗਾ ਮਸੀਹ ਹੈ, ਬਹੁਤ ਬੜਾ ਤਸਕਰ ਜੋ ਪੰਜਾਬ ਦਾ ਆਪਾਂ ਕਹਿ ਸਕਦੇ ਆ, ਬੜੇ ਲੈਵਲ ਤੇ ਜਿਹੜਾ ਕੰਮ ਕਰ ਰਿਹਾ, ਜਿਹਦੇ ਕੋਲ ਰਾਤ ਨੂੰ ਘੱਟੋ ਘੱਟ 30-30 35-35 ਜੀਪਾਂ ਆ ਰਹੀਆਂ। ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਇਹ ਦੱਸਿਆ ਕਿ ਪ੍ਰਸ਼ਾਸਨ ਨਾਲ ਉੱਥੇ ਮਿਲੀ ਭਗਤ ਨਾਲ ਕੰਮ ਹੋ ਰਿਹਾ। ਉਸ ਤੋਂ ਬਾਅਦ ਇਹ ਉੱਥੇ ਗਊਆਂ ਪਹੁੰਚਾਉਂਦੇ ਆ ਜੀਪਾਂ 'ਚ, ਉੱਥੇ ਤੇ ਫਿਰ ਇਹ ਸ਼੍ਰੀਨਗਰ ਪਹੁੰਚਾਉਂਦੇ ਆ। ਤੇ ਇਹ ਮੁਲਾਜ਼ਮ ਆਪ ਮੰਨ ਗਿਆ ਰਾਤ ਕਿ ਹਾਂਜੀ, ਮੈਂ ਮੰਗੇ ਮਸੀਹ ਕੋਲ ਚੱਲਿਆ ਹੋਇਆ ਸੀ ਤੇ ਉਹਦਾ ਹੀ ਮੈਂ ਕੰਮ ਕਰਦਾ ਏ। ਪਹਿਲਾਂ ਇਹ ਤਸਕਰੀ ਕਰਿਆ ਕਰਦਾ ਸੀ, ਹੁਣ ਇਹਨੇ ਜੀਪ ਪਾ ਲਈ ਤੇ ਨਾਲ ਇਹਦਾ ਸਾਲਾ ਸੀ ਇੱਕ, ਉਹ ਸਾਲਾ ਰਾਤ ਡਰਾਈਵਰ ਬਣ ਕੇ ਇਹਦੇ ਨਾਲ ਸੀ। ਤੇ ਉਸ ਤੋਂ ਇਲਾਵਾ 20 ਤੋਂ 25 ਬਲਦ ਉੱਥੇ ਖੜੇ ਸੀ। ਅਸੀਂ ਥਾਣੇ ਆਏ, ਥੋੜੀ ਦੇਰ ਬਾਅਦ ਅਸੀਂ ਜਦੋਂ ਦੁਬਾਰਾ ਉੱਥੇ ਗਏ ਤਾਂ 10 ਬਲਦ ਉੱਥੋਂ ਫੇਰ ਗਾਇਬ ਹੋ ਚੁੱਕੇ ਤੇ। ਔਰ ਇਹਨੇ ਇਹ ਵੀ ਮੰਨਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਪਿਕਅਪ ਅਸੀਂ ਭਰਵਾ ਕੇ ਭੇਜ ਚੁੱਕੇ ਤੇ।
ਪ੍ਰਸ਼ਾਸਨ ਤੋਂ ਕੀ ਮੰਗਦੇ? ਪੁਲਿਸ ਨੇ ਪਰਚਾ ਕਰ ਲਿਆ ਜੀ?
ਪਰਚਾ ਕਰ ਲਿਆ ਜੀ, ਧਾਰਾਵਾਂ ਲਾਤੀਆਂ ਤੇ ਮੈਂ ਤਾਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਕਿ ਬੜਾ ਮਗਰਮੱਛ ਜੋ ਮੰਗਾ ਮਸੀਹ ਹੈ, ਉਸ ਨੂੰ ਇਸ ਪਰਚੇ ਵਿੱਚ ਪਾਇਆ ਜਾਵੇ ਤਾਂ ਕਿ ਅੱਗੇ ਵਾਸਤੇ ਜਿਹੜੀ ਗਊ ਹੱਤਿਆ ਪੰਜਾਬ ਦੇ ਵਿੱਚ ਥੋੜਾ ਠੱਲ ਪੈ ਸਕੇ।
ਜੈ ਸ਼੍ਰੀ ਰਾਮ, ਜੈ ਗੋ ਮਾਤਾ ਕੀ। ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ। ਸਾਡੇ ਕੋਲ ਕਈ ਦਿਨਾਂ ਦੀ ਸੂਚਨਾ ਆ ਰਹੀ ਸੀ ਇਸ ਏਰੀਏ ਚੋਂ ਗਊ ਤਸਕਰੀ ਹੋ ਰਹੀ ਹੈ ਤੇ ਗਊ ਕਤਲ ਦਾ ਵੀ ਧੰਦਾ ਹੋ ਰਿਹਾ। ਗਊਆਂ ਨੂੰ ਵੱਢ ਕੇ ਮਾਂਸ ਵੀ ਦੂਸਰੀ ਸਟੇਟਾਂ 'ਚ ਭੇਜਿਆ ਜਾਂਦਾ। ਇਸੇ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ 15-20 ਦਿਨਾਂ ਤੋਂ ਰੈਕੀ ਕਰ ਰਹੇ ਸੀ। ਰਾਤ ਸਾਡੇ ਇਹ ਜਿਹੜੀ ਜੀਪ ਤੁਹਾਡੇ ਸਾਹਮਣੇ ਖੜੀ ਹੈ, ਇਹ ਸਾਡੇ ਹੱਥੇ ਚੜ੍ਹ ਗਈ ਹੈ। ਪੁਲਿਸ ਨੂੰ ਮੌਕੇ ਤੇ ਬੁਲਾਇਆ। ਹੈਰਾਨੀ ਵਾਲੀ ਗੱਲ ਇਹ ਹੈ, ਤਸਕਰ ਤਾਂ ਪਕੜੇ ਹੀ ਹੈ, ਪਰ ਉਹਨਾਂ ਦੇ ਅੰਦਰ ਇੱਕ ਪੰਜਾਬ ਹੋਮਗਾਰਡ ਦਾ ਜਵਾਨ ਵੀ ਤਸਕਰੀ ਦੇ ਵਿੱਚ ਸ਼ਾਮਲ ਸੀ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਅੰਦਰ ਇੱਕ ਮਸੀਹ ਨਾਂ ਦਾ ਬੰਦਾ ਹੈ, ਜਿਹੜਾ ਲੰਬੇ ਸਮੇਂ ਤੋਂ ਤਸਕਰੀ ਕਰ ਰਿਹਾ ਹੈ। ਉਹਨਾਂ ਦੀਆਂ ਗੱਡੀਆਂ ਪਾਸ ਕਰਾਉਣ ਦਾ ਕੰਮ ਕਰਦਾ ਸੀ। ਲਾਲਚ ਪੈਣ ਕਰਕੇ ਦੇਖਿਆ ਇਸ ਕੰਮ 'ਚ ਪੈਸਾ, ਤੇ ਉਸ ਮੁਲਾਜ਼ਮ ਨੇ ਇਹ ਗੱਡੀ ਮੁੱਲ ਖਰੀਦ ਕੇ ਆਪ ਗੱਡੀ ਚਲਾ ਕੇ ਤਸਕਰੀ ਦਾ ਧੰਦਾ ਸ਼ੁਰੂ ਕਰਿਆ ਤੇ ਮੌਕੇ ਤੇ ਪਕੜਿਆ ਗਿਆ ਤੇ ਉਹ ਪੁਲਿਸ ਦੇ ਕੋਲ ਰਾਤ ਆਪ ਮੰਨਿਆ। ਉਸਨੇ ਕਈ ਬੰਦਿਆਂ ਦੇ ਨਾਂ ਵੀ ਦੱਸੇ ਜਿਨ੍ਹਾਂ ਨੂੰ ਅਸੀਂ ਇਹ ਸਪਲਾਈ ਕਰਦੇ ਹਾਂ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਜਿਹੜੀ ਗਊ ਮਾਤਾ ਹੈ, ਗਊ ਵੰਸ਼ ਹੈ, ਇਹਦੇ ਨਾਲ ਸਾਰੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ। ਇਹ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰੂਆਂ ਨੇ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਸੀ, ਉਦੋਂ ਇੱਕ ਸ਼ਬਦ ਦਿੱਤੀ ਸੀ ਖਾਲਸੇ ਨੂੰ ਵੀ ਗਊ ਗਰੀਬ ਦੀ ਰਾਖੀ ਕਰਨੀ ਹੈ। ਉਸੇ ਪੰਜਾਬ ਦੇ ਅੰਦਰ ਗਊਆਂ ਦੇ ਉੱਪਰ ਜਿਹੜਾ ਜ਼ੁਲਮ ਹੋ ਰਿਹਾ ਹੈ, ਤਸਕਰੀ ਹੋ ਰਹੀ, ਗਊ ਹੱਤਿਆ ਹੋ ਰਹੀ ਹੈ। ਪਿਛਲੇ 3-4 ਸਾਲਾਂ ਤੋਂ ਅਸੀਂ 15 ਕੰਟੇਨਰ ਮਾਂਸ ਦੇ, ਗਊ ਮਾਂਸ ਦੇ ਪਕੜ ਚੁੱਕੇ ਹਾਂ ਪੰਜਾਬ 'ਚ। 10-12 ਜਗ੍ਹਾ ਅਸੀਂ ਬੁੱਚੜਖਾਨੇ ਪਕੜ ਚੁੱਕੇ ਹਾਂ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਗਊਆਂ ਵੱਢਦੇ ਹੋਏ ਕਸਾਈ ਪਕੜ ਚੁੱਕੇ ਹਾਂ। ਮੇਰੀ ਬਾਰ-ਬਾਰ ਸਰਕਾਰ ਨੂੰ ਬੇਨਤੀ ਹੈ, ਇਹ ਜਿਹੜਾ ਗਊ ਤਸਕਰੀ ਦਾ, ਗਊ ਕਤਲ ਦਾ ਧੰਦਾ ਇਸ ਧਰਤੀ ਤੋਂ ਬੰਦ ਕੀਤਾ ਜਾਵੇ ਤੇ ਗਊ ਮਾਤਾ ਨੂੰ ਜਿਸ ਤਰ੍ਹਾਂ ਮਹਾਰਾਸ਼ਟਰ ਨੇ ਰਾਜਾ ਮਾਤਾ ਦਾ ਦਰਜਾ ਦਿੱਤਾ, ਤੁਸੀਂ ਵੀ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿਓ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਇਸ ਧਰਤੀ ਤੇ ਕਮ ਸੇ ਕਮ ਨਾ ਹੋ ਸਕੇ। ਬਾਰ-ਬਾਰ ਇਹੀ ਅਪੀਲ ਹੈ ਮੇਰੀ, ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਣ ਕਾਰਨ ਕਿਸੇ ਵੀ ਵਕਤ ਦੰਗਾ ਫਸਾਦ ਤੇ ਮਾਹੌਲ ਵੀ ਪੰਜਾਬ ਦਾ ਖਰਾਬ ਹੋ ਸਕਦਾ ਤੇ ਉਸ ਤੋਂ ਪਹਿਲਾਂ ਸਰਕਾਰ ਇਸ ਕੰਮ ਨੂੰ ਪੂਰਨ ਰੂਪ ਤੇ ਬੰਦ ਕਰੇ।
ਇਹ ਕਿੱਥੇ ਲੈ ਕੇ ਜਾ ਰਹੇ ਸੀ ਜੀ ਸਾਰੇ ਗਊਆਂ, ਪਤਾ ਲੱਗਿਆ ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜਿਹੜਾ ਲੈ ਕੇ ਜਾ ਰਹੇ ਸੀ, ਇਹਨਾਂ ਨੇ ਜੰਮੂ ਸਪਲਾਈ ਕਰਦੇ ਆ, J&K ਚ। ਹਾਂ, ਸ਼੍ਰੀਨਗਰ ਤੱਕ ਇਹਨਾਂ ਦਾ ਜਿੰਦੀਆਂ ਵੀ ਲੈ ਕੇ ਜਾਂਦੇ ਆ। ਹੋ ਸਕਦਾ ਰਸਤੇ 'ਚ ਇਹਨਾਂ ਨੇ ਕਤਲ ਕਰਕੇ ਉਹਨਾਂ ਦਾ ਮਾਂਸ ਲੈ ਜਾਂਦੇ। ਪਰ ਇਹ ਜਿਹੜੇ ਲੋਕ ਪਕੜੇ ਗਏ ਆ ਪੇਸ਼ੇਵਰ ਹੈ, ਇਹ ਕਾਫੀ ਲੰਬੇ ਸਮੇਂ ਤੋਂ ਇਸ ਕੰਮ 'ਚ ਜੁੜੇ ਹੋਏ।
ਇਕੱਠੀਆਂ ਕਿੱਥੇ ਕਰਦੇ ਸੀ ਜਿਹੜੀਆਂ?
ਗਊਆਂ ਇਕੱਠੀਆਂ ਕਿੱਥੋਂ ਕਰਦੇ ਨੇ ਸਾਰੀਆਂ, ਕਿੱਥੋਂ ਲੈ ਕੇ ਆਉਂਦੇ ਨੇ?
ਜਿੱਥੋਂ ਇਹਨਾਂ ਨੂੰ ਰਸਤੇ 'ਚ ਮਿਲ ਜੇ ਉਹ ਚੱਕ ਲੈਣੀ। ਜਿਹੜੇ ਆਹ ਰੇਹੜੀ ਲੋਹਾਰ ਹੈ ਬਾਗੜੀ, ਇਹਨਾਂ ਦਾ ਅੱਜ ਕੱਲ ਇਹੀ ਧੰਦਾ ਹੈ। ਇਹ ਇਕੱਠੀਆਂ ਕਰਕੇ ਰੇਹੜਿਆਂ ਨਾਲ ਬੰਨ੍ਹ ਕੇ ਇਕੱਠੀਆਂ ਕਰਕੇ ਰਾਤ ਨੂੰ ਕਿਸੇ ਵੀ ਸੁੰਨਸਾਨ ਜਗ੍ਹਾ ਤੇ ਲੈ ਜਾਂਦੇ ਆ ਤੇ ਉੱਥੋਂ ਗੱਡੀਆਂ ਭਰਾ ਕੇ ਉੱਥੋਂ ਫਿਰ ਇਹ ਜਗ੍ਹਾ ਨੂੰ ਛੱਡ ਕੇ ਲੰਘ ਜਾਂਦੇ, ਇਸ ਕਰਕੇ ਇਹ ਪਕੜ 'ਚ ਨਹੀਂ ਆਉਂਦੇ।
ਤੁਸੀਂ ਵੀ ਦੱਸਿਆ ਕਿ ਪੁਲਿਸ ਮੁਲਾਜ਼ਮ ਵਿੱਚ ਸ਼ਾਮਲ ਹੈ। ਇਹ ਪੁਲਿਸ ਮੁਲਾਜ਼ਮ ਕੀ ਕੀ ਇਹਨਾਂ ਨੂੰ ਅੱਗੇ ਨਾਕੇ ਤੋਂ ਪਾਸ ਕਰਾਉਂਦਾ ਸੀ, ਕੀ ਕਰਦਾ ਸੀ ਇਹ?
ਪਹਿਲਾਂ ਜਿਹੜਾ ਕੰਮ ਸੀ, ਸਾਡੇ ਕੋਲ ਆਲਰੇਡੀ ਇਨਫੋਰਮੇਸ਼ਨ ਸੀ ਵੀ ਇਹ ਨਾਕੇ ਤੋਂ ਆਪ ਆਪਣੀ ਰਸਤਾ ਕਲੀਅਰ ਕਰਕੇ ਪਾਸਿੰਗ ਦਾ ਕੰਮ ਕਰਦਾ ਸੀ। ਹੁਣ ਇਹ ਆਪ ਦਾ ਕੰਮ ਇਹਨੇ ਸ਼ੁਰੂ ਕਰਿਆ ਸੀ, ਸਾਡੇ ਕੋਲ ਇਹਦੀ ਪੱਕੇ ਤੌਰ ਤੇ ਇਨਫੋਰਮੇਸ਼ਨ ਸੀ।
ਕਿੱਥੇ ਤਾਇਨਾਤ ਹੈ ਜੀ ਉਹ?
ਇਹ ਗੁਰਦਾਸਪੁਰ ਹੈ।
ਸਰ, ਇਹ ਗਊ ਤਸਕਰੀ ਵਾਲਾ ਕੀ ਮਾਮਲਾ ਸਾਹਮਣੇ ਆਇਆ?
ਹਾਂਜੀ, ਸਾਡੇ ਕੋਲੇ ਪ੍ਰਧਾਨ, ਸੂਬਾ ਪ੍ਰਧਾਨ ਆ ਜੀ ਗਊ ਰੱਖਿਆ ਦਲ ਨਿਸ਼ਾਨ ਕੁਮਾਰ, ਇਹ ਰੋਪੜ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੇ ਸਾਨੂੰ ਸ਼ਿਕਾਇਤ ਦਿੱਤੀ ਸੀ ਵੀ ਧਨਪਤੀ ਹੈਗਾ ਇਹ ਮੁੰਡਾ, PHG Punjab home guards ਦਾ ਮੁਲਾਜ਼ਮ ਆ, ਪੁਲਿਸ ਮੁਲਾਜ਼ਮ ਆ, ਪਲੱਸ ਰੋਣਮ ਸੀ, ਇਹ ਦੋ ਸਾਥੀ ਨੇ ਇਹਨਾਂ ਦੇ, ਇਹ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧਿਤ ਨੇ ਜੀ। ਇਹ ਗੁਰਦਾਸਪੁਰ ਤੋਂ ਪੈਕਅਪ ਗੱਡੀ ਰਾਹੀਂ ਅੱਗੇ ਪਰਮਿੰਦਰ ਕੁਮਾਰ ਆ, ਜੋ ਇੱਥੇ ਡੇਰਾ ਲਾ ਕੇ ਬੈਠੇ ਨੇ ਪੁਆਤ ਪੁਲ ਨਹਿਰ ਦੇ ਨੇੜੇ ਜੀ। ਅੱਗੇ ਇਹ ਗਊਆਂ ਬਲਦਾਂ ਇਕੱਠੀਆਂ ਕਰ ਲੈਂਦੇ ਨੇ ਤੇ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਨੇ। ਅੱਗੇ ਮੇਨ ਸਰਗਣਾ ਹੈਗਾ ਜੀ ਇਹਨਾਂ ਦਾ ਮੰਗਾ ਸੀ, ਉਹ ਵੀ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧ ਨੇ। ਅੱਗੇ ਇਹ ਬੁੱਚੜਖਾਨੇ ਵਿੱਚ ਭੇਜਦੇ ਨੇ। ਰਾਤ ਬਲਦ ਤੇ ਕੁਝ ਗਊਆਂ ਅਸੀਂ ਕਾਬੂ ਕਰੀਆਂ ਨੇ ਤੇ FIR lodge ਕਰਕੇ ਤਫਤੀਸ਼ ਜਾਰੀ ਕਰ ਲਈ।
ਇਹਦੇ ਵਿੱਚ ਜਿਹੜਾ ਪੁਲਿਸ ਦਾ ਮੁਲਾਜ਼ਮ ਆ, ਉਹਦੀ ਕੀ ਕੀ ਸ਼ਮੂਲੀਅਤ ਪਾਈ ਗਈ ਬੰਦੇ ਦੀ? ਉਹਦੀ ਗੱਡੀ ਵੀ ਉਹਦੀ ਹੈ?
ਸ਼ਮੂਲੀਅਤ ਜੀ, ਇਹ ਗੱਡੀ ਤਾਂ ਓਨਰਸ਼ਿਪ ਦੇਖਣੀ ਹੈ ਜੀ, ਪਰ ਸਮੇਤ ਦੋ ਜਣੇ ਸੀ ਨਾਲ, ਰੋਬਨ ਸੀ ਤੇ PHG ਧਨਪਤ ਰਾਏ, ਧਨਪਤੀ ਆ ਉਹਦਾ ਨਾਂ ਜੀ।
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 ਇਹਨਾਂ ਨੇ ਅੱਗੇ ਕਿੱਥੇ ਸਪਲਾਈ ਕਰਦੇ ਸੀ ਸਾਰੇ ਗਊਆਂ ਕੋ, ਕਿਹੜੀ ਸਟੇਟ ਤੋਂ ਬਾਹਰਲੀ ਸਟੇਟ ਜਾਂਦੀ, ਕਿੱਥੇ ਜਾਂਦੀ ਸੀ?
ਇਹ ਇਸ ਤੋਂ ਬਾਅਦ ਇਹ ਇਕੱਠੀਆਂ ਕਰਕੇ ਇੱਥੋਂ ਅੱਗੇ ਮੰਗਾ ਸੀ, ਜਿਹੜਾ ਮੇਨ ਸਰਗਣਾ ਮੈਂ ਪਹਿਲਾਂ ਬੋਲ ਕੇ ਹਟਿਆ ਜੀ, ਇਹ ਅੱਗੇ ਜੰਮੂ ਕਸ਼ਮੀਰ ਬੁੱਚੜਖਾਨੇ 'ਚ ਸਪਲਾਈ ਕਰਦੇ ਨੇ ਜੀ।
ਇਹਦਾ ਹੋਮਗਾਰਡ ਦਾ ਆਇਡੈਂਟੀ ਕਾਰਡ ਵਗੈਰਾ ਵੀ ਸਾਰਾ ਕੁਝ ਬਰਾਮਦ?
ਆਇਡੈਂਟੀ ਕਾਰਡ ਅਸੀਂ ਦੇਖ ਲਿਆ ਜੀ। ਅੱਗੇ ਇਹਦੀ ਫਿਰ ਅੱਗੇ ਪੜਤਾਲ ਕਰਾਂਗੇ, ਲੈਟਰ ਲਿਖਾਂਗੇ ਤੇ ਕਮਾਂਡਰ ਸਾਹਿਬ ਨੂੰ, ਉੱਥੋਂ ਅੱਗੇ ਪਤਾ ਲੱਗ ਜੂਗਾ ਵੀ ਇਹਦੀ ਕਦੋਂ ਦੇ ਇਹ ਜੁਆਇਨਿੰਗ ਹੈ ਇਹਦੀ ਜਾਂ ਇਹਦੀ ਕਿੱਥੇ ਪੋਸਟਿੰਗ ਹੈ ਜੀ। ਹਾਂਜੀ।